ਵਾਹਿਗੁਰੂ ਸਾਹਿਬ ਜੀਓ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ। ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੋਆ ਚਲੈ ਚਲੈ ਬਹੁ ਬਹੁ ਬਿਧ, ਮਿਲ ਸਾਧੂ ਵਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬਦਕ, ਗ੍ਰਸ ਮੀਨਾ ਵਸਗਤ ਖਰਿਆ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ, ਜਿਉ ਸਾਬੁਨ ਕਾਪੁਰ ਕਰਿਆ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਕਾਨੜਾ ਮਹੱਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ, ਹਰ ਹਰ ਕਥਾ ਸੁਣੀ ਮਿਲ ਸੰਗਤ। ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨ ਜਾਣਹਿ ਗਤ ਮਿਤ, ਗੁਰ ਕੀਏ ਸੁਚਿਤ ਚਿਤੇਨ। ਪ੍ਰਭ ਦੀਨ ਦਿਆਲ ਕੀਓ ਅੰਗੀਕ੍ਰਿਤ, ਮਨ ਹਰ ਹਰ ਨਾਮ ਜਪੇਨ। ਹਰ ਕੇ ਸੰਤ ਮਿਲਹਿ ਮਨ ਪ੍ਰੀਤਮ, ਕਟ ਦੇਵੋ ਹੀਅਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਭਵੇਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਜਨ ਕੀ ਮਹਿਮਾ ਬਰਨ ਨ ਸਾਕੋ, ਓਏ ਊਤਮ ਹਰ ਹਰ ਕੇਨ। ਤੁਮ ਹਰ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਲਦ ਵਾਖਰ ਹਰ ਹਰ ਲੇਨ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਪਰਗਾਸ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿਚੇ ਗ੍ਰਹਿ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ, ਨਰਹਰ ਪ੍ਰਭ ਕਿਰਪਾ ਕਰੀ ਕਿਰਪਾਸ। ਅਨਦਿਨ ਅਨੰਦ ਭਇਆ ਮਨ ਬਿਗਸਿਆ, ਉਦਮ ਭਏ ਮਿਲਣ ਕੀ ਆਸ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗ੍ਰਾਸ। ਕਿਲਬਿਖ ਦਹਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਆ ਹਮ ਕਿਰਮ ਕਿਆ ਕਰਮ ਕਮਾਵਹਿ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗੁਣਿਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸਰ, ਤੇ ਸਭ ਊਚ ਹਮ ਨੀਚ ਬਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ।
ਕਾਨੜਾ ਮਹੱਲਾ ਚੌਥਾ। ਮੇਰੇ ਮਨ ਰਾਮ ਨਾਮ ਜਪਿਓ ਗੁਰ ਵਾਕ। ਹਰ ਹਰ ਕਿਰਪਾ ਕਰੀ ਜਗਦੀਸਰ। ਦੁਰਮਤ ਦੂਜਾ ਭਉ ਗਇਓ ਸਭ ਝਾਕ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ ਰਾਮ ਰਵਿਓ ਗੁਪਲਾਕ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਬਿਖਿਆ ਕੇ ਤਾਕ। ਸੰਤ ਜਨਾ ਕੀ ਬਹੁਤ ਬਹੁ ਸੋਭਾ, ਜਿਨ ਉਰ ਧਾਰਿਓ ਹਰ ਰਸਕ ਰਸਾਕ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਛਰਾਕ। ਹਰ ਕੇ ਸੰਤ ਜਨਾ ਮਹਿ ਹਰ ਹਰ, ਤੇ ਜਨ ਊਤਮ ਜਨਕ ਜਨਾਕ। ਤਿਨ ਹਰ ਹਿਰਦੈ ਬਾਸ ਬਸਾਨੀ, ਛੋਟ ਗਏ ਮੁਸਕੀ ਮੁਸਕਾਕ। ਤੁਮਰੇ ਜਨ ਤੁਮਹਿ ਪ੍ਰਭ ਕੀਏ, ਹਰ ਰਾਖ ਲੇਹੁ ਆਪਨ ਅਪਨਾਕ। ਜਨ ਨਾਨਕ ਕੇ ਸਖਾ ਹਰ ਭਾਈ, ਮਾਤ ਪਿਤਾ ਬੰਧਪ ਹਰ ਸਾਕ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ। ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭ੍ਰਮਿਆ, ਲੁਬਧੋ ਪੁੱਤਰ ਕਲਤਰ ਮੋਹ ਪ੍ਰੀਤ। ਜੈਸੇ ਤਰਵਰ ਕੀ ਤੁਛ ਛਾਇਆ, ਖਿਨ ਮਹਿ ਬਿਨਸ ਜਾਏ ਦੇਹ ਭੀਤ।
ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ ਰਾਮ ਰਵਿਆ ਘਟ ਅੰਤਰ, ਅਸਥਿਰ ਰਾਮ ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹੈ ਨ ਉਤਰੈ ਕਬਹੂੰ, ਹਰ ਹਰ ਜਾਏ ਮਿਲੈ ਹਰ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਹਰ ਹਰ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਜਗਨਾਥ, ਘੁਮਨ ਘੇਰ ਪਰੇ ਬਿਖ ਬਿਖਿਆ। ਸਤਿਗੁਰ ਕਾਢ ਲਿਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰਹਰ, ਤੁਮ ਰਾਖ ਲੇਹੁ ਹਮ ਪਾਪੀ ਪਾਥ। ਕਾਮ ਕ੍ਰੋਧ ਬਿਖਿਆ ਲੋਭ ਲੁਭਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਵੱਡ ਪੁਰਖ ਬੜ ਅਗਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਨ ਜਾਣਹਿ ਆਪ ਜਗਨਾਥ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲੇਹੁ ਜਗਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ।
ਕਾਨੜਾ ਮਹੱਲਾ ਚੌਥਾ ਪੜਤਾਲ ਘਰ ਪੰਜਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਮਨ ਜਪੋ ਰਾਮ ਗੋਪਾਲ, ਹਰਿ ਰਤਨ ਜਵੇਹਰ ਲਾਲ। ਹਰਿ ਗੁਰਮੁਖ ਘੜ ਟਕਸਾਲ, ਹਰਿ ਹੋਹੁ ਕਿਰਪਾਲ। ਰਹਾਉ। ਤੁਮਰੇ ਗੁਣ ਅਗੰਮ ਅਗੋਚਰ, ਏਕ ਜੀਅ ਕਿਆ ਕਥੈ ਵਿਚਾਰੀ। ਰਾਮ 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 ਲਾਲ। ਤੁਮਰੇ ਜੇ ਅਕਥ ਕਥਾ, ਤੂੰ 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 ਹੀ ਜਾਣਹਿ। ਹਉ ਹਰਿ ਜਪ ਭਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰਿ ਪ੍ਰਾਨ ਸਖਾ ਸੁਆਮੀ ਹਰਿ ਮੀਤਾ। ਮੇਰੇ ਮਨ ਤਨ ਜੀਅ ਹਰਿ ਹਰੇ ਹਰੇ ਰਾਮ ਨਾਮ ਧਨ ਮਾਲ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ। ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ ਹਉ ਬਲ ਬਲੇ ਹਉ ਬਲ ਬਲੇ। ਜਨ ਨਾਨਕ ਹਰਿ ਜਪ ਭਈ ਨਿਹਾਲ ਨਿਹਾਲ ਨਿਹਾਲ। ਕਾਨੜਾ ਮਹੱਲਾ ਚੌਥਾ। ਹਰਿ ਗੁਣ ਗਾਵੋ ਜਗਦੀਸ, ਏਕਾ ਜੀਅ ਕੀਚੈ ਲਖ ਬੀਸ। ਜਪ ਹਰਿ ਹਰਿ ਸ਼ਬਦ ਜਪੀਸ, ਹਰਿ ਹੋਹੁ ਕਿਰਪੀਸ। ਰਹਾਉ। ਹਰਿ ਕਿਰਪਾ ਕਰ ਸੁਆਮੀ ਹਮ ਲਾਏ, ਹਰਿ ਸੇਵਾ ਹਰਿ ਜਪ ਜਪੇ, ਹਰਿ ਜਪ ਜਪੇ, ਜਪ ਜਾਪੋ ਜਗਦੀਸ। ਤੁਮਰੇ ਜਨ ਰਾਮ ਜਪੇ ਤੇ ਊਤਮ ਤਿਨ ਕੋ, ਹਉ ਘੁਮ ਘੁਮੇ ਘੁਮ ਘੁਮ ਜੀਸ। ਹਰਿ ਤੁਮ ਵੱਡ ਵੱਡੇ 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 ਊਚੇ, ਸੋ ਕਰਿ ਜੇ ਤੁਧ ਭਾਵੀਸ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤਿ, ਧੰਨ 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 ਗੁਰੂ ਸਾਹਿਬੀਸ। ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ।
ਸਤ ਸੰਗਤ ਮਿਲ ਭਜ ਰਾਮ, ਬਡ ਹੋਹੁ ਭਾਗ ਮਥਾਮ। ਰਹਾਉ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤਿਤ ਘਰ ਆਨੰਦੋ ਆਨੰਦ ਭਜ ਰਾਮ, ਰਾਮ, ਰਾਮ। ਰਾਮ ਨਾਮ ਗੁਣ ਗਾਵੋ ਹਰਿ ਪ੍ਰੀਤਮ, ਉਪਦੇਸ ਗੁਰੂ ਗੁਰ ਸਤਿਗੁਰਾ। ਸੁਖ ਹੋਤ ਹਰ ਹਰੇ, ਹਰ ਹਰੇ, ਹਰੇ ਭਜ ਰਾਮ, ਰਾਮ, ਰਾਮ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ, ਸਭ ਤੂੰ, ਤੂੰ, ਤੂੰ ਰਾਮ, ਰਾਮ, ਰਾਮ। ਜਨ ਨਾਨਕੋ ਸਰਣਾਗਤੀ ਦੇਹੁ ਗੁਰਮਤਿ ਭਜ ਰਾਮ, ਰਾਮ, ਰਾਮ। ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟੋ ਭਗ ਚਾਟ, ਜਿਤ ਮਿਲ ਹਰ ਪਾਥਰ ਬਾਟ। ਭਜ ਹਰ ਰਸ ਰਸ ਹਰ ਗਾਟ, ਹਰ ਹੋਹੁ ਲਿਖੇ ਲਿਲਾਟ। ਰਹਾਉ। ਖਟ ਕਰਮ ਕਿਰਿਆ ਕਰ, ਬਹੁ ਬਹੁ ਵਿਸਥਾਰ। ਸਿਧ ਸਾਧਕ ਜੋਗੀਆ ਕਰ, ਜਟ ਜਟਾ ਜਟ ਜਾਟ। ਕਰ ਭੇਖ ਨ ਪਾਈਐ, ਹਰ ਬ੍ਰਹਮ ਜੋਗ ਹਰ ਪਾਈਐ। ਸਤ ਸੰਗਤੀ ਉਪਦੇਸ ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ। ਤੂੰ ਅਪਰੰਪਰ ਸੁਆਮੀ ਅਤਿ ਅਗਾਹੋ, ਤੂੰ ਭਰਪੁਰ ਰਹਿਆ ਜਲ ਥਲੇ। ਹਰ ਇੱਕ ਇੱਕੋ ਇੱਕ ਏਕੈ ਹਰ ਥਾਟ। ਤੂੰ ਜਾਣੈ ਸਭ ਬਿਧ ਬੂਝੈ ਆਪੇ। ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗਮ ਅਗਾਧੋ। ਮਤ ਗੁਰਮਤਿ ਹਰ ਪ੍ਰਭ ਲਾਧੋ, ਧੁਰ ਹੋਹੁ ਲਿਖੇ ਲਿਖਾਧੋ। ਰਹਾਉ। ਬਿਖ ਮਾਇਆ ਸੰਚ ਬਹੁ ਚਿਤੈ ਵਿਕਾਰ, ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ ਮਿਲ ਸਤਿਗੁਰੂ ਗੁਰ ਸਾਧੋ।
ਜਿਉ ਛੋਹੇ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ, ਸੁਧ ਹੋਵਤ ਗੁਰਮਤਿ ਸ਼ੁਧ ਹਾਧੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ। ਗੁਰ ਸਤਿਗੁਰ ਗੁਰ ਸਾਧੋ, ਚਾਰ ਬਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰੂ। ਗੁਰੂ ਨਾਨਕ ਸੋ ਆਪ ਤਰੈ, ਕੁਲ ਸਗਲ ਤਰਾਧੋ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵੋ ਭਗਵਾਨ, ਜਸ ਗਾਵਤ ਪਾਪ ਲਹਾਨ। ਮਤ ਗੁਰਮਤਿ ਸੁਨ ਜਸ ਕਾਨ, ਹਰ ਹੋਹੁ ਕਿਰਪਾਨ। ਰਹਾਉ। ਤੇਰੇ ਜਨ ਧਿਆਵੈ ਇਕ ਮਨ ਇਕ ਚਿਤ, ਤੇ ਸਾਧੂ ਸੁਖ ਪਾਵਹਿ। ਜਪ ਹਰ ਹਰ ਨਾਮ ਨਿਧਾਨ। ਉਸਤਤ ਕਰਹਿ ਪ੍ਰਭ ਤੇਰੀਆਂ, ਮਿਲ ਸਾਧੂ ਸਾਧ ਜਨਾ, ਗੁਰ ਸਤਿਗੁਰੂ ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵਹਿ। ਤੇ ਤਰੇ ਭਵ ਸਿੰਧ, ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਇ ਹਰੇ, ਹਮ ਲਾਇ ਹਰੇ, ਜਨ ਨਾਨਕ ਕੇ ਹਰ ਤੂੰ ਤੂੰ, ਤੂੰ ਤੂੰ, ਤੂੰ ਭਗਵਾਨ। ਕਾਨੜਾ ਮਹੱਲਾ ਪੰਜਵਾਂ, ਘਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗਾਈਐ ਗੁਣ ਗੋਪਾਲ ਕਿਰਪਾ ਨਿਧਿ, ਦੁਖ ਬਿਦਾਰਨ ਸੁਖ ਦਾਤੇ ਸਤਿਗੁਰ, ਜਾ ਕੋ ਭੇਟਤ ਹੋਏ ਸਗਲ ਸਿਧ। ਰਹਾਉ। ਸਿਮਰਤ ਨਾਮ ਮਨੈ ਸਾਧਾਰੈ, ਕੋਟ ਅਪਰਾਧੀ ਖਿਨ ਮੈ ਤਾਰੈ। ਜਾ ਕੋ ਚੀਤ ਆਵੈ ਗੁਰ ਆਪਣਾ, ਤਾ ਕੋ ਦੂਖ ਨਹੀਂ ਤਿਲ ਸੁਪਨਾ। ਜਾ ਕੋ ਸਤਿਗੁਰ ਆਪਣਾ ਰਾਖੈ, ਸੋ ਜਨ ਹਰ ਰਸ ਰਸਨਾ ਚਾਖੈ। ਕਹੋ ਨਾਨਕ ਗੁਰ ਕੀਨੀ ਮਇਆ, ਹਲਤ ਪਲਤ ਮੁਖ ਊਜਲ ਭਇਆ। ਕਾਨੜਾ ਮਹੱਲਾ ਪੰਜਵਾਂ। ਅਰਾਧੋ ਤੁਝੈ ਸੁਆਮੀ ਆਪਣੇ, ਊਠਤ ਬੈਠਤ ਸੋਵਤ ਜਾਗਤ, ਸਾਸ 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 ਹਰ ਜਪਨੇ। ਰਹਾਉ। ਤਾ ਕੈ ਹਿਰਦੈ ਬਸਿਓ ਨਾਮ, ਜਾ ਕੋ ਸੁਆਮੀ ਕੀਨੋ ਦਾਨ। ਤਾ ਕੈ ਹਿਰਦੈ ਆਈ ਸਾਤ, ਠਾਕੁਰ ਭੇਟੇ ਗੁਰ ਬਚਨਾਤ। ਸਰਬ ਕਲਾ ਸੋਈ ਪਰਬੀਨ, ਨਾਮ ਮੰਤਰ ਜਾ ਕੋ ਗੁਰ ਦੀਨ। ਕਹੋ ਨਾਨਕ ਤਾ ਕੈ ਬਲ ਜਾਉ, ਕਲ ਜੁਗ ਮਹਿ ਪਾਇਆ ਜਿਨ ਨਾਉ। ਕਹੋ ਨਾਨਕ ਤਾ ਕੈ ਬਲ ਜਾਉ, ਕਲ ਜੁਗ ਮਹਿ ਪਾਇਆ ਜਿਨ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।